ਹਾਂਜੀ ਬਾਬਾ ਜੀ, ਅੱਜ ਗੁਰਪੁਰਬ ਹੈ ਤੇ ਇਹਦੇ ਦਿਹਾੜੇ ਨੂੰ ਲੈ ਕੇ ਵੀ ਜਿਹੜਾ ਤੁਸੀਂ ਭੰਡਾਰਾ ਕੀਤਾ ਗਿਆ, ਇਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਕਾਸ਼ ਪੁਰਬ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਮਨਾਇਆ ਜਾਂਦਾ ਹੈ। ਇਸ ਸਥਾਨ ਤੇ ਤੇ ਗੁਰਦੁਆਰਾ ਪੰਚਾਇਤੀ ਹੈ, ਬਹੁਤ ਪੁਰਾਣਾ ਮਸ਼ਹੂਰ ਗੁਰਦੁਆਰਾ ਹੈ ਇਹ, ਔਰ ਇੱਥੇ ਸੰਗਤ ਬਹੁਤ ਪ੍ਰੇਮ ਵਾਲੀ ਹੈ। ਹਰ ਪ੍ਰਕਾਰ ਦੇ ਹਰ ਗੁਰਪੁਰਬ ਮਨਾਉਂਦੇ ਹਨ, ਸ਼ਹੀਦੀ ਪੁਰਬ ਮਨਾਏ ਜਾਂਦੇ ਹਨ, ਪ੍ਰਕਾਸ਼ ਪੁਰਬ ਮਨਾਏ ਜਾਂਦੇ ਹਨ ਅਤੇ ਜੋ ਪੰਜਾਂ ਪਿਆਰਿਆਂ ਦੇ ਜੋ ਪੰਜ ਵਿਸਾਖੀ ਦਾ ਦਿਹਾੜਾ, ਉਹ ਵੀ ਇੱਥੇ ਮਨਾਇਆ ਜਾਂਦਾ ਹੈ। ਜੋ ਅੱਜ ਦਾ ਦਿਹਾੜਾ ਹੈ, ਪਹਿਲੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇਹਨਾਂ ਦੇ ਪ੍ਰਕਾਸ਼ ਪੁਰਬ ਸੰਤ ਗੁਰਦੁਆਰਾ ਸਾਹਿਬ ਤੋਂ ਅਠਾਈ ਤਰੀਕ ਤੋਂ ਪ੍ਰਭਾਤ ਫੇਰੀਆਂ ਅੰਮ੍ਰਿਤ ਵੇਲੇ ਆਰੰਭ ਹੋਈਆਂ ਸਨ, ਜਿਨ੍ਹਾਂ ਦੀ ਅੱਜ ਸਵੇਰੇ ਸਮਾਪਤੀ ਹੋਈ ਹੈ ਅਤੇ ਉਪਰੰਤ ਉਸ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਵਿੱਚ ਗੁਰਦੁਆਰੇ ਦੇ ਵਿੱਚ ਕੀਰਤਨ ਦਰਬਾਰ ਸਜਾਏ ਗਏ ਹਨ, ਜਿਹਨਾਂ ਸਮਾਪਤੀ ਹੁਣ ਹੋਈ ਹੈ। ਉਪਰੰਤ ਗੁਰੂ ਕੇ ਲੰਗਰ ਚੱਲ ਰਹੇ ਹਨ। ਗੁਰੂ ਕਾ ਲੰਗਰ ਬੇਅੰਤ ਬਣਦਾ ਹੈ, ਕਿੱਥੋਂ ਰਸਤਾ ਆਉਂਦੇ ਹਨ, ਇਹ ਸਿਰਫ ਗੁਰੂ ਨਾਨਕ ਦੇਵ ਜੀ ਜਾਣਦੇ ਹਨ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਸੋ ਇੱਥੇ ਸੰਗਤ ਬਹੁਤ ਪ੍ਰੇਮ ਵਾਲੀ ਹੈ, ਬਹੁਤ ਪਿਆਰ ਕਰਦੀ ਹੈ ਸੰਗਤ, ਸਭ ਨੂੰ ਪ੍ਰੇਮ ਕਰਦੀ ਹੈ, ਗੁਰੂ ਦੇ ਖੁਸ਼ੀਆਂ ਲੈਂਦੀ ਹੈ। ਸੋ ਇਹ ਹਰ ਸਾਲ ਇੱਥੇ ਮਨਾਇਆ ਜਾਂਦਾ ਹੈ। ਸੋ ਇਹਦੇ ਵਿੱਚ ਬਹੁਤ ਸੰਗਤਾਂ ਨੂੰ ਉਤਸ਼ਾਹ ਹੈ, ਦੇਸ਼ ਵਿਦੇਸ਼ ਤੋਂ ਮਾਇਆ ਭੇਜੀ ਜਾਂਦੀ ਹੈ ਗੁਰਪੁਰਬ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਸੰਗਤ ਗੁਰਦੁਆਰਾ ਸਾਹਿਬ ਜੀ ਦੀ ਤੇ ਮੁਹੱਲਾ ਨਿਵਾਸੀ ਪੂਰੇ ਪੂਰਾ ਸਾਰਾ ਮੁਹੱਲਾ ਸਾਡਾ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ। ਬਹੁਤ ਹੀ ਪਿਆਰ ਔਰ ਸ਼ਰਧਾ ਨਾਲ ਸੰਗਤ ਇਕੱਠੀ ਹੋਈ ਹੈ। ਬਹੁਤ ਸਹਿਯੋਗ ਦਿੱਤਾ ਗੁਰੂ ਘਰ ਵਿੱਚ ਉਹਨਾਂ ਨੇ, ਸਭ ਨੇ ਸੇਵਾ ਵਿੱਚ ਤਨ, ਮਨ, ਧਨ ਤਿੰਨੋਂ ਚੀਜ਼ਾਂ ਨਾਲ ਬਹੁਤ ਸਹਿਯੋਗ ਦਿੱਤਾ ਹੈ ਸਾਡਾ। ਸੋ ਵਾਹਿਗੁਰੂ ਦੀ ਕਿਰਪਾ ਨਾਲ ਗੁਰਪੁਰਬ ਬਹੁਤ ਹੀ ਸ਼ਰਧਾ ਨਾਲ ਔਰ ਬੜੇ ਪਿਆਰ ਨਾਲ ਮਨਾਏ ਗਏ ਹਨ। ਹੁਣ ਇਸ ਟਾਈਮ ਕੇਕ ਕੱਟੇ ਗਏ ਸਨ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ। ਸੋ ਅਸੀਂ ਸਾਰੀ ਸੰਗਤ ਦੇ, ਸਮੂਹ ਮੁਹੱਲਾ ਨਿਵਾਸੀਆਂ ਦੇ ਧੰਨਵਾਦੀ ਹਾਂ ਤੇ ਅੱਗੋਂ ਵਾਸਤੇ ਵੀ ਬਾਬਾ ਜੀ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਇਸ ਤਰ੍ਹਾਂ ਹੀ ਸਹਿਯੋਗ ਦੇਣ, ਇਸੇ ਤਰ੍ਹਾਂ ਅਸੀਂ ਵੱਧ ਚੜ੍ਹ ਕੇ ਗੁਰੂ ਸਾਹਿਬ ਦੇ ਪੁਰਬ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜਿਹੜਾ ਅੱਜ ਗੁਰੂ ਗੁਰਪੁਰਬ ਸੀਗਾ ਜੀ, ਅੱਜ ਕਿੰਨਵਾਂ ਗੁਰਪੁਰਬ ਸੀਗਾ?
ਪੰਜ ਸੌ ਛਪੰਜਵਾਂ ਗੁਰੂ ਨਾਨਕ ਸਾਹਿਬ ਜੀ ਦਾ।
ਤੇ ਇਸ 'ਚ ਪ੍ਰਭਾਤ ਫੇਰੀ ਕੱਢੀ ਜਾਂਦੀ ਹੈ ਇੱਕ ਤਾਂ, ਹੈ ਨਾ ਜੀ, ਕੀ ਕੀ ਰਸਮ ਕਰਦੇ ਨੇ ਥੋੜਾ ਜਿਹਾ?
ਹਾਂਜੀ, ਪ੍ਰਭਾਤ ਫੇਰੀ ਅਸੀਂ ਸਵੇਰੇ ਅੰਮ੍ਰਿਤ ਵੇਲੇ ਕੱਢਦੇ ਹਾਂ ਤੇ ਸੰਗਤ ਉਤਸ਼ਾਹ ਨਾਲ ਆਪਣੇ ਆਪਣੇ ਗ੍ਰਹਿ ਵਿਖੇ ਸੰਗਤਾਂ ਦੇ ਚਰਨ ਪਵਾਉਂਦੀ ਹੈ। ਸੋ ਕੀਰਤਨ ਕਰਦੇ ਅਸੀਂ ਜਾਂਦੇ ਹਾਂ, ਜਿਸ ਦੇ ਘਰ ਸਾਨੂੰ ਬੁਲਾਵਾ ਆਉਂਦਾ ਹੈ, ਬੜੇ ਪਿਆਰ ਨਾਲ ਉਹ ਸਤਿਕਾਰ ਸਾਨੂੰ ਸੰਗਤ ਨੂੰ ਦਿੰਦੇ ਹਨ। ਬੜੇ ਆਨੰਦ ਨਾਲ ਉੱਥੇ ਕੀਰਤਨ ਹੁੰਦੇ ਹਨ। ਪ੍ਰਸ਼ਾਦ ਲੈ ਕੇ ਸੰਗਤਾਂ ਫਿਰ ਅਗਲੇ ਘਰ ਜਾਂਦੀਆਂ ਹਨ। ਇਸੇ ਤਰ੍ਹਾਂ ਪ੍ਰਭਾਤ ਫੇਰੀ, ਮਤਲਬ ਫੇਰਾ ਲਗਾਉਂਦੇ ਹਾਂ ਮੁਹੱਲੇ ਦਾ, ਪੂਰਾ ਏਰੀਏ ਦਾ, ਤੇ ਗੁਰੂ ਸਾਹਿਬ ਦਾ ਕੀਰਤਨ ਕਰਦੇ ਹੋਏ, ਜੈ ਜੈਕਾਰ ਕਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਦੀ ਅਸੀਂ ਇਹ ਪ੍ਰਭਾਤ ਫੇਰੀਆਂ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਦਾ, ਮੁਹੱਲਾ ਨਿਵਾਸੀਆਂ ਦਾ ਔਰ ਗੁਰੂ ਘਰ ਦੀ ਸੰਗਤ ਜਿਹੜੀ ਬੜੇ ਪਿਆਰ ਨਾਲ ਇੱਥੇ ਦਰਸ਼ਨ ਕਰਨ ਆਉਂਦੀ ਹੈ, ਸੋ ਬੜੇ ਪਿਆਰ ਨਾਲ ਸਾਰੇ ਸਾਰਿਆਂ ਨੇ ਰਲ ਮਿਲ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਹੈ। ਪ੍ਰਭਾਤ ਫੇਰੀਆਂ ਵਿੱਚ ਹਿੱਸੇ ਪਾਏ ਔਰ ਵੱਧ ਚੜ੍ਹ ਕੇ ਸੰਗਤ ਆਈ ਹੈ। ਜੋ ਰੌਣਕਾਂ ਸੰਗਤਾਂ ਨੇ ਵਧਾਈਆਂ, ਅਸੀਂ ਉਹਨਾਂ ਦਾ ਸਹਿਯੋਗ ਦਾ, ਹਰ ਵੇਲੇ ਉਹਨਾਂ ਨੂੰ ਸਮਰਥਨ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਨਾਲ ਉਹਨਾਂ ਨੇ ਸਾਥ ਦਿੱਤਾ ਹੈ ਔਰ ਗੁਰੂ ਘਰ ਦੀ ਬਹੁਤ ਰੌਣਕ ਵਧਾਈ ਹੈ। ਔਰ ਬੜੇ ਹੀ ਪਿਆਰ ਨਾਲ ਹੁਣ ਲੰਗਰ ਕੀਰਤਨ ਹੋਏ ਹਨ। ਇਸ ਟਾਈਮ ਸੰਗਤਾਂ ਬਾਹਰ ਲੰਗਰ ਛਕ ਰਹੀਆਂ ਹਨ ਬੜੇ ਪਿਆਰ ਨਾਲ। ਔਰ ਵਾਹਿਗੁਰੂ ਕਰੇ, ਅਰਦਾਸ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਅਸੀਂ ਵੀ ਸੰਗਤਾਂ ਦੇ ਚਰਨਾਂ ਵਿੱਚ ਜੁੜੇ ਰਹੀਏ ਤੇ ਸੰਗਤਾਂ ਇਸੇ ਤਰ੍ਹਾਂ ਰੌਣਕਾਂ ਲਗਾਉਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।